ਪਿਆਰੇ ਬੱਚਿਓ, ਜੋ ਤੁਹਾਨੂੰ ਅੱਜ ਕਹਾਣੀ ਸੁਣਾਉਣ ਜਾ ਰਹੇ ਹਾਂ, ਉਹਦਾ ਨਾਮ ਹੈ ਚੰਦਾ ਮਾਮਾ। ਇਹ ਬੜੀ ਰੌਚਕ ਤੇ ਗਿਆਨ ਭਰਪੂਰ ਦੋ ਬੱਚਿਆਂ ਦੀ ਕਹਾਣੀ ਹੈ, ਜਿਨ੍ਹਾਂ ਦੀ ਮੰਮੀ ਕੁਝ ਦਿਨਾਂ ਦੇ ਲਈ ਘਰੋਂ ਬਾਹਰ ਚਲੀ ਜਾਂਦੀ ਹੈ ਤੇ ਉਹਨਾਂ ਬੱਚਿਆਂ ਦਾ ਦਿਲ ਨਹੀਂ ਲੱਗਦਾ। ਤਾਂ ਲਓ ਸੁਣੋ ਕਹਾਣੀ ਚੰਦਾ ਮਾਮਾ। ਮਨਦੀਪ ਜਿਹੜੀ ਹੈਗੀ ਹੈ, ਉਹ ਕਹਿੰਦੀ ਹੈ ਆਪਣੇ ਪਾਪਾ ਨੂੰ ਕਿ ਪਾਪਾ, ਕੋਈ ਗੱਲ ਸੁਣਾਓ। ਪਾਪਾ ਕਹਿੰਦੇ, ਕੀ ਗੱਲ ਸੁਣਾਵਾਂ? ਕਹਿੰਦੀ, ਪਾਪਾ, ਮੰਮੀ ਬਿਨਾਂ ਨਾ ਮੇਰਾ ਦਿਲ ਨਹੀਂ ਲੱਗਦਾ। ਤੇ ਹੁਣ ਵੀ ਦੋਨੋਂ ਬੱਚਿਆਂ ਦੀ ਜ਼ਿੰਮੇਵਾਰੀ ਜਿਹੜੀ ਸੀਗੀ, ਉਹ ਪਾਪਾ 'ਤੇ ਸੀ, ਕਿਉਂਕਿ ਘਰ ਵਿੱਚ ਬੱਚੇ ਸੀ ਤੇ ਪਾਪਾ ਸੀ, ਤੇ ਉਹਨਾਂ ਦੀ ਮੰਮੀ ਤਾਂ ਕੁਝ ਦਿਨਾਂ ਦੇ ਲਈ ਆਪਦੀ ਮਾਸੀ ਦਾ ਪਤਾ ਲੈਣ ਦੇ ਲਈ ਦੂਸਰੇ ਸ਼ਹਿਰ ਗਈ ਹੋਈ ਸੀ। ਤੇ ਅਚਾਨਕ ਨਾ ਡੈਡੀ ਦੀ ਨਜ਼ਰ ਖਿੜਕੀ ਦੇ ਵਿੱਚੋਂ ਨਜ਼ਰ ਆ ਰਹੇ ਚੰਦਾ ਮਾਮਾ 'ਤੇ ਪੈ ਗਈ ਤੇ ਬੱਚਿਆਂ ਦਾ ਦਿਲ ਪਰਚਾਉਣ ਦੇ ਲਈ ਉਹਨਾਂ ਨੇ ਸਵਾਲ ਕੀਤਾ ਵੀ ਬੱਚਿਓ, ਦੱਸੋ, ਤੁਸੀਂ ਚੰਦ ਬਣਨਾ ਪਸੰਦ ਕਰੋਗੇ ਕਿ ਸੂਰਜ? ਕੁਝ ਸੋਚ ਕੇ ਨਾ ਸੋਨੂ ਬੋਲਿਆ, ਕਹਿੰਦਾ, ਡੈਡੀ ਵੀ ਮੈਂ ਤਾਂ ਸੂਰਜ ਹੀ ਬਣਨਾ ਪਸੰਦ ਕਰੂੰਗਾ, ਚੰਦ ਕੋਈ ਕਿਉਂ ਬਣੇ? ਚੰਦ ਤਾਂ ਕਹਿੰਦਾ ਰੋਜ਼ ਬਦਲਦਾ ਰਹਿੰਦਾ, ਨਾਲੇ ਇੱਕ ਗੱਲ ਹੋਰ, ਚੰਦ ਦੀ ਆਪਣੀ ਰੌਸ਼ਨੀ ਵੀ ਨਹੀਂ ਹੁੰਦੀ, ਇਹ ਸੂਰਜ ਦੀ ਰੌਸ਼ਨੀ ਲੈ ਕੇ ਉਸਨੂੰ ਪਰਿਵਰਤਿਤ ਕਰਦਾ। ਇਸ ਤੋਂ ਪਹਿਲਾਂ ਡੈਡੀ ਕੁਝ ਬੋਲਦੇ, ਮਨਦੀਪ ਬੋਲੀ, ਕਹਿੰਦੀ, ਵੀਰੇ, ਤੈਨੂੰ ਪਤਾ ਵੀ ਸੂਰਜ ਤਾਂ ਅੱਗ ਦਾ ਗੋਲਾ ਹੈ, ਚੰਨ ਦੇਖ ਕਿੰਨਾ ਠੰਡਾ ਠੰਡਾ ਹੈ, ਕਿੰਨਾ ਪਿਆਰਾ ਪਿਆਰਾ ਹੈ। ਤੇ ਜਵਾਬ ਦੇ ਵਿੱਚ ਸੋਨੂ ਬੋਲਿਆ, ਕਹਿੰਦਾ, ਨਹੀਂ ਦੀਪ, ਤੈਨੂੰ ਨਹੀਂ ਪਤਾ ਵੀ ਚੰਦ ਦਾ ਤਾਪਮਾਨ -190 ਡਿਗਰੀ ਸੈਲਸੀਅਸ ਤੋਂ 110 ਡਿਗਰੀ ਸੈਲਸੀਅਸ ਤੱਕ ਬਦਲਦਾ। ਭਾਵ ਇਹ ਦਿਨ ਸਮੇਂ ਬਹੁਤ ਜ਼ਿਆਦਾ ਗਰਮ ਤੇ ਰਾਤ ਸਮੇਂ ਬਹੁਤ ਜ਼ਿਆਦਾ ਠੰਡਾ। ਕਹਿੰਦਾ, ਦੇਖ, ਹੁਣ ਆਪਾਂ ਨੂੰ ਗਰਮੀ ਦੀਆਂ ਛੁੱਟੀਆਂ ਹੋ ਗਈਆਂ ਨੇ ਨਾ, ਤਾਪਮਾਨ 46 ਡਿਗਰੀ ਹੈ, 46 ਡਿਗਰੀ ਸੈਲਸੀਅਸ ਹੈ, ਦੇਖ ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ। ਤਾਂ ਸੋਚ ਵੀ 110 ਡਿਗਰੀ ਸੈਲਸੀਅਸ 'ਤੇ ਕਿੰਨੀ ਜ਼ਿਆਦਾ ਗਰਮੀ ਹੋਏਗੀ, ਉੱਥੇ ਤਾਂ ਸਭ ਦਾ ਭੜਥਾ ਬਣ ਜੂਗਾ। ਤਾਂ ਜਿਹੜੀ ਮਨਦੀਪ ਸੀਗੀ, ਉਹ ਕਹਿੰਦੀ, ਅੱਛਾ ਵੀਰੇ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ। ਤਾਂ ਸੋਨੂੰ ਕਹਿੰਦਾ, ਤੈਨੂੰ ਇੱਕ ਗੱਲ ਹੋਰ ਦੱਸਾਂ ਵੀ ਚੰਦ ਉੱਤੇ ਨਾ ਵਾਯੂਮੰਡਲ ਹੁੰਦਾ ਨਹੀਂ ਹੈ, ਵਾਯੂਮੰਡਲ ਦੀ ਅਣਹੋਂਦ ਹੁੰਦੀ ਹੈ, ਇਸ ਕਰਕੇ ਆਪਾਂ ਗੱਲਾਂ ਨਹੀਂ ਕਰ ਸਕਦੇ, ਤੇ ਜੇ ਗੱਲ ਕਰਨੀ ਹੋਵੇ ਤਾਂ ਰੇਡੀਓ ਕਿਰਨਾਂ ਦੀ ਸਹਾਇਤਾ ਜ਼ਰੂਰ ਲਈ ਜਾ ਸਕਦੀ ਹੈ। ਤੇ ਡੈਡੀ ਨਾ ਦੋਵਾਂ ਦੀਆਂ ਗੱਲਾਂ ਧਿਆਨ ਨਾਲ ਸੁਣ ਰਹੇ ਸੀਗੇ ਤੇ ਉਹਨਾਂ ਨੇ ਨਾ ਮਨਦੀਪ ਨੂੰ ਆਪਣੀ ਗੋਦੀ ਦੇ ਵਿੱਚ ਬਿਠਾ ਲਿਆ ਤੇ ਕਹਿਣ ਲੱਗੇ ਵੀ ਪੁੱਤ, ਜਿਹੜਾ ਚੰਦ ਹੈ ਨਾ, ਇਹ ਧਰਤੀ ਦਾ ਕੁਦਰਤੀ ਉਪਗ੍ਰਹਿ ਹੈ, ਤੇ ਚੰਦ ਦੀ ਸਤ੍ਹਾ 'ਤੇ ਪਹੁੰਚਣ ਵਾਲਾ ਜਿਹੜਾ ਪਹਿਲਾ ਵਿਗਿਆਨੀ ਸੀਗਾ, ਉਹ ਨੀਲ ਆਰਮਸਟਰੋਂਗ ਸੀਗਾ। ਉਹ ਕਹਿੰਦੀ, ਅੱਛਾ ਡੈਡੀ, ਤੁਹਾਨੂੰ ਚੰਦ ਬਾਰੇ ਵੀ ਪਤਾ? ਤਾਂ ਡੈਡੀ ਕਹਿੰਦੇ, ਹਾਂ ਪੁੱਤ, ਵੀ ਮੈਨੂੰ ਪਤਾ ਹੈ। ਦੇਖ, ਕਹਿੰਦੇ, ਹੁਣੇ ਹੁਣੇ ਭਾਰਤ ਨੇ ਨਾ ਇੱਕ ਪੁਲਾੜ ਮਿਸ਼ਨ ਚੰਦਰਯਾਨ ਛੱਡਿਆ ਸੀਗਾ ਅਤੇ ਉਹ ਸਫਲਤਾਪੂਰਵਕ ਉਸ ਨੇ ਚੰਦ ਦੀ ਪਰਿਕਰਮਾ ਕਰਨੀ ਸ਼ੁਰੂ ਕਰਤੀ ਹੈ ਅਤੇ ਉਹ ਚੰਦ ਦੇ ਉਸ ਹਿੱਸੇ ਵੱਲ ਜਾਏਗਾ ਜਿਹੜਾ ਪਹਿਲਾਂ ਕਦੇ ਕਿਸੇ ਨੇ ਨਹੀਂ ਘੋਖਿਆ, ਠੀਕ ਹੈ। ਤਾਂ ਸੋਨੂੰ ਬੋਲਿਆ ਵੀ ਵਾਹ ਡੈਡੀ, ਤੁਸੀਂ ਵੀ ਸਾਰੀ ਜਾਣਕਾਰੀ ਰੱਖਦੇ ਹੋ। ਤਾਂ ਡੈਡੀ ਕਹਿੰਦੇ ਵੀ ਅੱਜ ਕੱਲ੍ਹ ਦੇ ਬੱਚੇ ਤਾਂ ਇਹੀ ਸੋਚਦੇ ਆ ਵੀ ਸਾਰੀ ਜਾਣਕਾਰੀ ਉਹਨਾਂ ਨੂੰ ਹੀ ਹੈ। ਕਹਿੰਦੇ ਚੰਗਾ, ਜੇ ਤੈਨੂੰ ਬਹੁਤੀ ਜਾਣਕਾਰੀ ਹੈ ਤਾਂ ਤੂੰ ਮੇਰੇ ਇੱਕ ਸਵਾਲ ਦਾ ਜਵਾਬ ਦੇ ਵੀ ਚੰਨ 'ਤੇ ਜਾਣ ਵਾਲੇ ਵਿਗਿਆਨੀਆਂ ਦੇ ਪੈਰਾਂ ਦੇ ਨਿਸ਼ਾਨ ਮਿਟਦੇ ਹਨ ਕਿ ਨਹੀਂ? ਤਾਂ ਸੋਨੂੰ ਜਿਹੜਾ ਸੀ ਨਾ, ਉਹ ਹੱਸ ਕੇ ਦੱਸਣ ਲੱਗ ਗਿਆ ਵੀ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਨਹੀਂ ਮਿਟਦੇ, ਕਿਉਂਕਿ ਉੱਥੇ ਵਾਯੂਮੰਡਲ ਹੀ ਨਹੀਂ ਹੈ। ਤਾਂ ਫਿਰ ਮਨਦੀਪ ਜਿਹੜੀ ਚੁੱਪਚਾਪ ਸੁਣ ਰਹੀ ਸੀ ਨਾ ਗੱਲ, ਉਹ ਕਹਿੰਦੀ ਮੈਂ ਨਹੀਂ ਹੁਣ ਬਣਨਾ ਚੰਦ, ਨਾ ਤਾਂ ਉੱਥੇ ਹਵਾ, ਠੀਕ ਹੈ, ਨਾ ਆਪਾਂ ਬੋਲ ਸਕਦੇ ਹਾਂ, ਅਤੇ ਮੈਂ ਸਾਹ ਕਿਵੇਂ ਲਊਂਗੀ ਉੱਥੇ, ਮੈਂ ਤਾਂ ਮਰ ਹੀ ਜਾਊਂਗੀ। ਡੈਡੀ ਕਹਿੰਦੇ ਵੀ ਪਰ ਬੱਚਿਓ, ਜਿਨ੍ਹਾਂ ਨੇ ਆਪਦਾ ਭਾਰ ਘਟਾਉਣਾ ਨਾ, ਉਹਨਾਂ ਨੂੰ ਤਾਂ ਚੰਨ ਬਣਨਾ ਹੀ ਠੀਕ ਰਹੂਗਾ। ਡੈਡੀ ਦੀ ਆਹ ਗੱਲ ਸੁਣ ਕੇ ਨਾ ਦੋਵੇਂ ਬੱਚੇ ਕਹਿੰਦੇ ਉਹ ਕਿਵੇਂ? ਤਾਂ ਡੈਡੀ ਕਹਿੰਦੇ ਵੀ ਮੰਨ ਲਓ ਕੋਈ ਚੀਜ਼ ਹੈ, ਉਹਦਾ ਭਾਰ ਧਰਤੀ 'ਤੇ 60 ਕਿੱਲੋ ਹੈ, ਤਾਂ ਚੰਦ 'ਤੇ ਜਾ ਕੇ ਨਾ ਉਹਦਾ ਭਾਰ 10 ਕਿੱਲੋ ਰਹਿ ਜਾਊਗਾ, ਠੀਕ ਹੈ। ਸਾਰੇ ਬੱਚੇ ਕਹਿੰਦੇ ਉਹ ਕਿਵੇਂ? ਤਾਂ ਡੈਡੀ ਦੱਸਣ ਲੱਗੇ ਵੀ ਚੰਦ 'ਤੇ ਭਾਰ ਉਹ ਬਲ ਹੈ ਜਿਸ ਨਾਲ ਚੰਦ ਵਸਤੂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਹੁਣ ਚੰਦ ਦਾ ਪੁੰਜ ਜਿਹੜਾ ਹੈਗਾ ਉਹ ਧਰਤੀ ਦੇ ਪੁੰਜ ਨਾਲੋਂ ਘੱਟ ਹੈ, ਇਸ ਕਰਕੇ ਚੰਦ ਵਸਤੂਆਂ 'ਤੇ ਘੱਟ ਆਕਰਸ਼ਣ ਬਲ ਲਾਉਂਦਾ, ਇਸ ਕਰਕੇ ਉਸ ਦਾ ਕੀ ਹੋਊਗਾ, ਭਾਰ ਵੀ ਘੱਟ ਹੋਊਗਾ। ਅਤੇ ਮਨਦੀਪ ਪੁੱਛਣ ਲੱਗੀ ਵੀ ਡੈਡੀ ਇੱਕ ਗੱਲ ਦੱਸੋ, ਜੇ ਚੰਦ ਬ੍ਰਹਿਮੰਡ ਦੇ ਵਿੱਚੋਂ ਗਾਇਬ ਹੋ ਜੇ ਫੇਰ ਕੀ ਹੋਊਗਾ? ਡੈਡੀ ਕਹਿੰਦੇ ਵੀ ਪੁੱਤ, ਜੇ ਚੰਦ ਗਾਇਬ ਹੋ ਗਿਆ ਨਾ ਤਾਂ ਧਰਤੀ 'ਤੇ ਜਿਹੜਾ ਦਿਨ ਹੈ ਇਹ 6 ਤੋਂ 12 ਘੰਟਿਆਂ ਦਾ ਹੀ ਰਹਿ ਜਾਊਗਾ, ਕਿਉਂਕਿ ਚੰਦਰਮਾ ਦੇ ਆਕਰਸ਼ਣ ਬਲ ਜਿਹੜਾ ਹੈਗਾ ਉਹ ਧਰਤੀ ਦੇ ਘੁੰਮਣ ਨੂੰ ਕਾਬੂ ਰੱਖਦਾ, ਠੀਕ ਹੈ। ਤਾਂ ਮਨਦੀਪ ਮਨ ਹੀ ਮਨ ਦੇ ਵਿੱਚ ਨਾ ਬੜੀ ਖੁਸ਼ ਹੋ ਗਈ। ਉਹ ਕਹਿੰਦੀ ਲੈ ਬਈ, ਜੇ ਚੰਦ ਗਾਇਬ ਹੋ ਜਾਵੇ ਅਤੇ ਧਰਤੀ 'ਤੇ ਦਿਨ 6 ਤੋਂ 12 ਘੰਟਿਆਂ ਦਾ ਰਹਿ ਜੇ ਤਾਂ ਸਕੂਲ ਵੀ 2 ਘੰਟੇ ਹੀ ਲੱਗਿਆ ਕਰੂਗਾ। ਅਤੇ ਡੈਡੀ ਨੇ ਨਾ ਫਿਰ ਦੱਸਣਾ ਸ਼ੁਰੂ ਕੀਤਾ ਵੀ ਜਿਹੜਾ ਚੰਨ ਹੈ ਉਹ ਧਰਤੀ ਦੁਆਲੇ 27 ਦਿਨਾਂ 'ਚ ਇੱਕ ਚੱਕਰ ਪੂਰਾ ਕਰਦਾ ਅਤੇ ਚੰਦ ਧਰਤੀ ਦੇ ਨੇੜੇ ਹੈ, ਸੂਰਜ ਜਿਹੜਾ ਹੈਗਾ ਉਹ ਦੂਰ ਹੈ। ਚੰਦ ਧਰਤੀ ਦੇ ਨੇੜੇ ਹੋਣ ਕਰਕੇ ਨਾ ਉਹ ਆਪਣਾ ਜਿਹੜਾ ਪ੍ਰਭਾਵ ਪਾਉਂਦਾ ਉਹ ਆਪਾਂ ਨੂੰ ਸਾਰਾ ਚੰਗੀ ਤਰ੍ਹਾਂ ਨਜ਼ਰ ਆਉਂਦਾ, ਠੀਕ ਹੈ। ਚੰਦ ਅਤੇ ਧਰਤੀ ਦੋਵੇਂ ਇੱਕ ਦੂਜੇ 'ਤੇ ਆਪਣੀ ਗੁਰੂਤਾ ਸ਼ਕਤੀ ਦਾ ਪ੍ਰਭਾਵ ਪਾਉਂਦੇ ਨੇ, ਪਰ ਧਰਤੀ 'ਤੇ ਜਲ ਅਤੇ ਪੌਣ ਹੋਣ ਕਰਕੇ ਇਹ ਪ੍ਰਭਾਵ ਆਪਾਂ ਨੂੰ ਪ੍ਰਤੱਖ ਦਿਸ ਜਾਂਦਾ, ਠੀਕ ਹੈ। ਅਤੇ ਜਵਾਰ ਭਾਟਾ ਦੇ ਰੂਪ ਦੇ ਵਿੱਚ ਇਹ ਉੱਭਰਦਾ ਹੈਗਾ। ਜਵਾਰ ਭਾਟਾ ਬਾਰੇ ਤਾਂ ਤੁਸੀਂ ਪੜ੍ਹਿਆ ਹੀ ਹੋਣਾ।
ਤੇ ਜਵਾਰ ਭਾਟਾ ਤਾਂ ਸੂਰਜ ਦੀ ਗੁਰਤਾ ਖਿੱਚ ਕਰਕੇ ਵੀ ਪ੍ਰਗਟ ਹੁੰਦਾ ਹੈਗਾ, ਪਰ ਜਿਹੜਾ ਚੰਦ ਦਾ ਜਵਾਰ ਭਾਟਾ ਹੈ ਨਾ, ਉਹ 2.5 ਗੁਣਾ ਜ਼ਿਆਦਾ ਉਭਾਰ ਕਰਕੇ ਹੁੰਦਾ, ਕਿਉਂਕਿ ਚੰਦ ਜਿਹੜਾ ਹੈਗਾ ਉਹ ਧਰਤੀ ਦੇ ਸੂਰਜ ਨਾਲੋਂ ਜ਼ਿਆਦਾ ਨੇੜੇ ਹੈ। ਤਾਂ ਸੋਨੂੰ ਬੋਲਿਆ ਵੀ ਡੈਡੀ, ਹੁਣ ਐਂ ਵੀ ਦੱਸ ਦਵੋ ਵੀ ਚੰਦ ਉੱਤੇ ਟੋਏ ਕਿਵੇਂ ਪਏ? ਤਾਂ ਡੈਡੀ ਕਹਿੰਦੇ ਵੀ ਉਲਕਾਵਾਂ ਦੇ ਡਿੱਗਣ ਦੇ ਨਾਲ। ਮਨਦੀਪ ਨਾ ਹਾਲੇ ਕੁਝ ਪੁੱਛਣ ਹੀ ਲੱਗੀ ਸੀ ਵੀ ਇਹ ਉਲਕਾਵਾਂ ਕੀ ਹੁੰਦੀਆਂ, ਤੇ ਡੈਡੀ ਜਵਾਬ ਦੇਣ ਲੱਗੇ ਸੀ, ਇੰਨੇ ਹੀ ਕੋਲ ਪਏ ਨਾ ਮੋਬਾਈਲ ਦੀ ਘੰਟੀ ਵੱਜ ਗਈ ਤੇ ਦੋਵੇਂ ਬੱਚੇ ਨਾ ਡੈਡੀ ਨੂੰ ਛੱਡ ਕੇ ਮੋਬਾਈਲ ਦੇ ਦੁਆਲੇ ਹੋ ਗਏ, ਕਿਉਂਕਿ ਫੋਨ ਪਤਾ ਕਿਸ ਦਾ ਸੀਗਾ? ਉਹਨਾਂ ਦੀ ਮੰਮੀ ਦਾ ਫੋਨ ਸੀ ਤੇ ਉਹ ਆਪਣੀ ਮੰਮੀ ਦੇ ਨਾਲ ਗੱਲਾਂ ਵਿੱਚ ਰੁੱਝ ਗਏ। ਤਾਂ ਇਹ ਸੀ ਬੱਚੋ ਕਹਾਣੀ ਚੰਦਾ ਮਾਮਾ। ਦੱਸਿਓ ਕਹਾਣੀ ਕਿਵੇਂ ਦੀ ਲੱਗੀ?